ਸਸੀ ਕਾਲ ਜੀ ਜੈ ਸ਼੍ਰੀ ਰਾਮ ਜੀ ਮੈਂ ਤੁਹਾਡਾ ਆਪਣਾ ਪੱਪੂ ਸਟੀਲ ਅੱਜ ਨਾਬਾ ਨਿਵਾਸੀ ਤੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਨ ਜਾ ਰਿਹਾ ਕਿ ਪਿਛਲੇ ਕੁਝ ਮਹੀਨਿਆਂ ਤੋਂ ਟਰਾਲੀ ਚੋਰੀ ਦਾ ਛੜੀੰਤਰ ਲਾ ਲਓ ਪਰਚਾ ਇਹ ਲਾ ਲਓ ਮੇਰੇ ਤੇ ਦੋ ਹੋ ਚੁੱਕੇ ਨੇ ਇੱਕ ਸਾਡੀ ਵਰਕਸ਼ਾਪ ਦੇ ਵਿੱਚੋਂ ਚਾਰ ਟਾਇਰ ਮਿਲੇ ਤੇ ਉਹਦਾ ਪਰਚਾ ਤੇ ਉਸ ਤੋਂ ਬਾਅਦ ਪਾਸ ਤੋਂ ਕਿਸੇ ਪਿੰਡ ਦੇ ਵਿੱਚ ਖੜੀ ਇੱਕ ਟਰਾਲੀ ਦਾ ਪਰਚਾ ਮੇਰੇ ਤੇ ਹੋ ਚੁੱਕਿਆ ਉਹਨਾਂ ਦੋਨਾਂ ਦੀ ਜਿਹੜੀ ਬੇਲ ਹੈ ਉਹ ਮਾਨਯੋਗ ਅਦਾਲਤ ਨੇ ਇਨਵੈਸਟੀਗੇਸ਼ਨ ਜੁਆਇਨ ਕਰਨ ਤੋਂ ਬਾਅਦ ਮੈਨੂੰ ਦੇ ਦਿੱਤੀ ਸੀ ਤੇ 25 ਅਗਸਤ ਤੋਂ ਅਸੀਂ ਮੇਰੀ ਪਤਨੀ ਪ੍ਰਧਾਨਗੀ ਤੋਂ ਛੁੱਟੀ ਤੇ ਨੇ ਜਿਹਦਾ ਅਸਤੀਫਾ ਵੀ ਅਸੀਂ ਐਮਐਲਏ ਸਾਹਿਬ ਨੂੰ ਪ੍ਰਧਾਨਗੀ ਦਾ ਦੇ ਚੁੱਕਿਆ ਪਰ ਉਦੋਂ 3 ਮਹੀਨੇ ਬੀਤਣ ਤੋਂ ਬਾਅਦ ਕੱਲ ਫੇਰ ਨਗਰ ਕੌਂਸਲ ਨਾਬਾ ਦੇ ਦਫਤਰ ਦੇ ਵਿੱਚ 4-5 ਲੋਹੇ ਦੀਆਂ ਪੱਤੀਆਂ ਜਿਹੜੀਆਂ ਨੇ ਉਹ ਪਾਈਆਂ ਗਈਆਂ ਜਦ ਕਿ 3 ਮਹੀਨੇ ਤੋਂ ਛੁੱਟੀ ਤੇ ਹੋਣ ਦੇ ਬਾਵਜੂਦ ਇਹ ਦੋਸ਼ ਫੇਰ ਸਾਡੇ ਤੇ ਲਗਾਏ ਜਾ ਰਹੇ ਨੇ ਸਾਰੇ ਨਾਬੇ ਨੂੰ ਪਤਾ ਹੈ ਸਾਰੀ ਪਾਰਟੀ ਨੂੰ ਪਤਾ ਹੈ ਵੀ ਇਹ ਪੱਪੂ ਦੇ ਖਿਲਾਫ ਇੱਕ ਛੜੈਂਤਰ ਚੱਲ ਰਿਹਾ ਹੈ ਇੱਕ ਸ਼ਰਾਰਤ ਹੈ ਪਰ ਇਸ ਤੋਂ ਬਾਅਦ ਪਰਚਿਆਂ ਤੋਂ ਬੇਲਦੇ ਹੋਣ ਦੇ ਬਾਵਜੂਦ ਇਸ ਮਸਲੇ ਨੂੰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨਾਲ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨਾਲ ਆਮ ਆਦਮੀ ਪਾਰਟੀ ਨਾਲ ਜੋੜਿਆ ਜਾ ਰਿਹਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਮ ਆਦਮੀ ਪਾਰਟੀ ਨੂੰ ਬੇਨਤੀ ਕਰਦਾ ਵੀ ਕਿਰਪਾ ਕਰਕੇ ਮੈਂ ਅੱਜ ਤੋਂ ਤੁਹਾਡੀ ਪਾਰਟੀ ਦੀ ਸਾਰੀਆਂ ਗਤੀਵਿਧੀਆਂ ਤੋਂ ਸਾਰੇ ਜਿੰਨੇ ਮੇਰੀ ਜ਼ਿੰਮੇਵਾਰੀਆਂ ਸੀ ਸਾਡੀਆਂ ਅਸੀਂ ਉਹਨਾਂ ਤੋਂ ਤੁਹਾਡੇ ਤੋਂ ਮਾਫੀ ਚਾਹੁੰਦੇ ਆ ਅੱਜ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਕਿਸੇ ਗਤੀਵਿਧੀ ਨਾਲ ਸਾਡਾ ਕਿਸੇ ਵੀ ਚੀਜ਼ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਆ ਕਿਉਂਕਿ ਸਾਡੇ ਖਿਲਾਫ षड्यंत्रਤਾ ਚੱਲੇ ਰਿਹਾ ਸੀ ਤੇ ਉਸ ਦਾ ਜਿਹੜਾ ਨਾਮ ਹੈ ਉਹ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਉਹਦੇ ਵਿੱਚ ਛਿੱਟਿਆ ਜਾ ਰਿਹਾ ਇਸ ਕਰਕੇ ਮੈਂ ਐਮਐਲਏ ਸਾਹਿਬ ਤੋਂ ਮਾਫੀ ਚਾਹੁੰਨਾ ਮੈਂ ਆਮ ਆਦਮੀ ਪਾਰਟੀ ਦੀ ਪੂਰੀ ਪੰਜਾਬ ਦੀ ਲੀਡਰਸ਼ਿਪ ਤੋਂ ਮਾਫੀ ਚਾਹੁੰਨਾ ਕਿ ਮੈਂ ਅੱਜ ਤੋਂ ਬਾਅਦ ਤੁਹਾਡੀ ਕਿਸੇ ਵੀ ਗਤੀਵਿਧੀ ਚ ਤੁਹਾਡਾ ਉਦੋਂ ਤੱਕ ਨਹੀਂ ਸਾਥ ਦੇਵਾਂਗਾ ਜਦੋਂ ਤੱਕ ਸਾਡੇ ਇਹ ਜਿਹੜੇ ਦੋਸ਼ ਨੇ ਸਾਡੇ ਤੇ ਲੱਗੇ ਹੋਏ ਨੇ ਜਿਹੜਾ ਛੜੰਤਰ ਚੱਲ ਰਿਹਾ ਹੈ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਹੀਂ ਹੋ ਜਾਂਦਾ 2015 ਤੋਂ ਗਾਂਧੀ ਜੀ ਦੇ ਇਲੈਕਸ਼ਨ ਚ 2022 2024 ਤੇ 2017 ਇਹਨਾਂ ਚਾਰ ਇਲੈਕਸ਼ਨਾਂ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦੀ ਜਿਹੜੀ ਸੇਵਾਵਾਂ ਨੇ ਉਹ ਮੈਂ ਨਿਭਾ ਚੁੱਕਿਆ ਪਰ ਸਾਡੇ ਤੇ ਛੜੀ ਅੰਤਰ ਤੇ ਦੋਸ਼ ਕਦੋਂ ਲੱਗਨੇ ਸ਼ੁਰੂ ਹੋਏ ਜਦੋਂ ਸਾਨੂੰ ਨਗਰ ਕਾਉਂਸਲ ਦੀ ਸਾਡੇ ਪਰਿਵਾਰ ਨੂੰ ਪ੍ਰਧਾਨਗੀ ਮਿਲੀ 2015 ਤੋਂ ਲੈ ਕੇ 2022 ਤੱਕ ਕੋਈ ਵੀ ਦੋਸ਼ ਕਿਸੇ ਤਰੀਕੇ ਦਾ ਇਸ ਤਰ੍ਹਾਂ ਦਾ ਕੋਈ ਚੋਰੀ ਦਾ ਜਾਂ ਕੁਝ ਨਹੀਂ ਲੱਗਿਆ ਇਹ ਜੀ ਪ੍ਰਧਾਨਗੀ ਦੀ ਸੀਟ ਸਾਨੂੰ ਮਿਲੀ ਅਸੀਂ ਨਾਬੇ ਨਿਵਾਸੀਆਂ ਨੂੰ ਬਹੁਤ ਕੰਮ ਵੀ ਕਰਕੇ ਦਿਖਾਇਆ ਨਾਬੇ ਸ਼ਹਿਰ ਲਈ ਅਸੀਂ ਸਾਫ ਸਫਾਈ ਕਰਕੇ ਦਿਖਾਈ ਅਸੀਂ ਨਾਬੇ ਸ਼ਹਿਰ ਦੇ ਵਿੱਚ ਬਹੁਤ ਇਹੋ ਜਿਹੇ ਕੰਮ ਕੀਤੇ ਬੱਸ ਸਟੈਂਡ ਬਣਾਏ ਗੁਰੂਕਰ ਕੋੜਿਆਂ ਵਾਲੇ ਗੁਰਦੁਆਰੇ ਦੇ ਮੂਹਰੇ ਲਾਈਆਂ ਪਰ ਵਿਰੋਧੀਆਂ ਨੂੰ ਇਹ ਮਨਜ਼ੂਰ ਨਹੀਂ ਸੀ ਤੇ ਜਿਸ ਛੜੀ ਅੰਤਰ ਦੇ ਵਿੱਚ ਵਿਰੋਧੀ ਕਾਮਯਾਬ ਹੋਏ ਤੇ ਉਹਨਾਂ ਨੇ ਸਾਡੇ ਪੋਲੀਟਿਕਲ ਕੈਰੀਅਰ ਨੂੰ ਖਤਮ ਕਰਨ ਲਈ ਇਹ ਜਿਹੜੀ ਚਾਲ ਚੱਲੀ ਹੈ ਤੇ ਉਹ ਚਾਲ ਦੇ ਵਿੱਚ ਕਾਮਯਾਬੀ ਹੋਈ ਨਹੀਂ ਤੇ ਹੁਣ ਅਸੀਂ ਤਾਂ ਬਾਬੇ ਨਾਨਕ ਮੂਰੇ ਭਗਵਾਨ ਰਾਮ ਮੂਰੇ ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ ਹੋਊਗਾ ਪਰਮਾਤਮਾ ਆਪੇ ਸਹੀ ਕਰੂਗਾ ਤੇ ਆਖਿਰ ਦੇ ਵਿੱਚ ਮੈਂ ਫੇਰ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਤੋਂ ਮਾਫੀ ਚਾਹੁੰਨਾ ਕਿ ਅੱਜ ਤੋਂ ਸਾਡਾ ਆਮ ਆਦਮੀ ਪਾਰਟੀ ਦੀ ਕਿਸੇ ਵੀ ਗਤੀਵਿਧੀ ਨਾਲ ਕਿਸੇ ਵੀ ਤਰੀਕੇ ਦੀ ਕੋਈ ਸੇਵਾ ਨਾਲ ਸਾਡਾ ਕੋਈ ਸਬੰਧ ਨਹੀਂ ਹੈ ਜਦੋਂ ਸਾਡੇ ਦੋਸ਼ ਤੇ ਸਾਡੇ ਤੇ ਇਹ ਛੜੀੰਤਰ ਖਤਮ ਹੋ ਜਾਵੇਗਾ ਤੇ ਪਾਰਟੀ ਜਦੋਂ ਫੇਰ ਫੈਸਲਾ ਕਰੂਗੀ ਜੇ ਸਾਡੀਆਂ ਸੇਵਾਵਾਂਾਂ ਨੂੰ ਚੰਗੀਆਂ ਲੱਗਣਗੀਆਂ ਤਾਂ ਪਪੂ ਸਟੀਲ ਫੇਰ ਉਵੇਂ ਹੀ ਰੇੜੀ ਤੇ ਉਵੇਂ ਹੀ ਐਕਟਿਵੇਟ ਤੇ ਝੰਡੇ 'ਚ ਡੰਡਾ ਪਾ ਕੇ ਪਾਰਟੀ ਦੀ ਸੇਵਾ ਫੇਰ ਕਰੂਗਾ ਪਰ ਜਦ ਤੱਕ ਇਹ ਦੋਸ਼ ਜਿਹੜੇ ਗਲਤ ਦੋਸ਼ ਨੇ ਜਿਹੜੇ ਸਾਡੇ ਤੇ ਲਾਏ ਜਾ ਰਹੇ ਨੇ ਇਹਨਾਂ ਨੂੰ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ ਜਦ ਤੱਕ ਇਹ ਕਲੀਅਰ ਨਹੀਂ ਹੁੰਦੇ ਮੇਰਾ ਕਿਸੇ ਵੀ ਪਾਰਟੀ ਨਾਲ ਮੇਰੇ ਪਰਿਵਾਰ ਦਾ ਕਿਸੇ ਵੀ ਪਾਰਟੀ ਨਾਲ ਕੋਈ ਸਬੰਧ ਨਹੀਂ ਹੋਵੇਗਾ ਇਹਨਾਂ ਕਹਿੰਦਾ ਹਾਂ ਮੈਂ ਮਾਫੀ ਚਾਹੁੰਦਾ ਜੈ ਮਾਤਾ ਦੀ ਸਤਿ ਸ੍ਰੀ ਅਕਾਲ ਸਲਾਮ ਅਲੈਕੁਮ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੈ ਸ਼੍ਰੀਦਾ